बहुत अच्छा लगा इट्स अ ग्रेट प्रिविलेज ब्लेसिंग टू बी एबल टू प्रे एट हरमिंदर साहब एंड आई प्रे दैट यू नो ऑल ऑफ ह्यूमैनिटी इन आवर नेशन एंड बियॉन्ड बी हैप्पी पीसफुल एंड प्रॉस्परस दैट इज माय प्रेयर फॉर द ग्रेट डिवाइन रूल ऑल आर लाइफ फर्स्ट टाइम आई हूं सर नहीं मैं दोबारा था दो बार

ਸਿੱਕੇ ਕਮਿਊਨਿਟੀ ਨੂੰ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਦੇ ਉੱਤੇ ਉਸ ਨੂੰ ਲੈ ਕੇ ਇੱਕ ਮੰਗ ਪੱਤਰ ਦਿੱਤਾ ਹੈ ਕੀ ਹੌਸਲਾ ਮਿਲਿਆ ਕੀ ਉਹਨਾਂ ਨੇ ਤੁਹਾਡੇ ਕੇ ਆਪਦੀ ਗੱਲ ਰੱਖੀ ਹੈ ਦੇਖੋ ਭਾਵੇਂ ਕੰਮ ਜਿਹੜਾ ਆ ਇਹ ਐਗਜ਼ੈਕਟਿਵ ਦਾ ਹੈ ਸਾਰਾ ਪਰ ਫਿਰ ਵੀ ਕਿਉਂਕਿ ਚੀਫ ਜਸਟਿਸ ਆਫ ਇੰਡੀਆ ਆਏ ਆ ਤੇ ਅਕਸਰ ਤੁਸੀਂ ਦੇਖਦੇ ਆ ਪਬਲਿਕ ਇਨਟੈਸਟ ਲਿਟੀਗੇਸ਼ਨਸ ਅੱਜ ਕੱਲ ਹਾਈ ਕੋਰਟ ਹੋਵੇ ਸੁਪਰੀਮ ਕੋਰਟ ਹੋਵੇ ਸਾਰੀਆਂ ਪੈਂਦੀਆਂ ਆ ਅਸੀਂ ਉਹਨਾਂ ਨੂੰ ਇਹ ਭਾਵੇਂ ਇੱਕ ਜੈਕਟਿਵ ਦੇ ਰਿਪੋਰਟ ਦੇ ਆ ਜਿਹੜਾ ਸਾਡਾ মিডিਆ ਚੱਲ ਰਿਹਾ ਉਹ ਲੋਕ ਲੋਕ ਕੇ ਇੰਨੀਆਂ ਹੇਟਡ ਗੱਲਾਂ ਸਿੱਖਾਂ ਦੇ ਖਿਲਾਫ ਕਰਦੇ ਆ ਜਿਨ੍ਹਾਂ ਦੀ ਲੋਕੇਸ਼ਨ ਕਰਨੀ ਸਾਨੂੰ ਬਹੁਤ ਔਖੀ ਜਿਹੀ ਲੋਕੇਟ ਕਰਦੇ ਵੀ ਆ ਤੇ ਪੁਲਿਸ ਉਹਤੇ ਕੋਈ ਐਕਸ਼ਨ ਨਹੀਂ ਕਰਦੀ ਸੋ ਅਸੀਂ ਉਹ ਅੱਜ ਚੀਫ ਜਸਟਿਸ ਆਫ ਇੰਡੀਆ ਨੂੰ ਇੱਕ ਮੈਮੋਰੰਡਮ ਕਹਿ ਲਓ ਜਾਂ ਇੱਕ ਅਪੀਲ ਦੇ ਤੌਰ ਤੇ ਕਹਿ ਲਓ ਕਿ ਉਹ ਅੱਜ ਲੱਕ ਲੀਏ تھے ਆਏ ਸਗੇ ਉਹਨਾਂ ਨੂੰ ਅਸੀਂ ਉਹ ਦਿੱਤੀਆ ਤੇ ਉਹਨਾਂ ਨੂੰ ਅਸੀਂ ਗੁਜ਼ਾਰਚ ਵੀ ਕੀਤੀ ਆ ਦੇਖੋ ਚੀਫ ਜਸਟਿਸ ਆਫ ਇੰਡੀਆ ਆ ਜੁਡੀਸ਼ਰੀ ਦੇ ਹੈਡ ਆ ਕੁਝ ਵੀ ਕਰ ਸਕਦੇ ਆ ਉਹ ਸ਼ਾਸਨ ਨਾਲ ਹੀ ਜੇ ਕਹ ਲਓ ਭਈ ਯਕੀਨ ਨਾਲੇ ਸਾਰਾ ਕੰਮ ਚੱਲਦਾ ਬੰਦੀ ਸਿੰਘਾ ਦਾ ਮਸਲਾ ਸੀਗਾ ਉਹ ਵੀ ਕੋਈ ਚੱਲ ਰੱਖੀ ਤੁਸੀਂ ਬੰਦੀ ਸਿੰਘਾ ਦਾ ਮਸਲਾ ਕਿਉਂਕਿ ਚੀਫ ਜਸਟਿਸ ਆਫ ਇੰਡੀਆ ਦੇ ਸ਼ਪੁਰਦ ਨਹੀਂ ਇਹ ਹੁਣ ਹੈਗਾ ਸਰਕਾਰਾਂ ਦੇ ਬਸ ਜੇ ਇਹਨਾਂ ਦੇ ਬਸ ਹੁੰਦਾ ਤੇ ਅਸੀਂ ਜ਼ਰੂਰ ਇਹਨਾਂ ਦੇ ਧਿਆਨ ਦੇ ਵਿੱਚ ਵੀ ਉਹ ਲਿਆਉਂਦੇ ਔਰ ਸਾਡੀ ਜਦੋਂ ਜਦ ਉਹਨਾਂ ਲਈ ਵੀ ਜਾ ਰਹੀ ਆ ਕੋਈ ਭਗਵਾਨ ਪ੍ਰਮਾਨ ਸਾਹਿਬ ਨਾਲ ਗੱਲਬਾਤ ਕੀਤੀ ਗਈ ਸੀ ਕਿ ਕਿਉਂਕਿ ਉਹ ਵੀ ਆਰੇ ਸੀ ਕਹਿੰਦੇ ਸੀ ਉਹਨਾਂ ਦਾ ਪ੍ਰੋਗਰਾਮ ਕੈਨਸਲ ਹੋ ਗਿਆ ਬਾਈ ਹੈਂਡ ਉਹਨਾਂ ਨੂੰ ਕੋਈ ਚਿੱਠੀ ਭੇਜਣੀ ਭਗਵਾਨ ਪ੍ਰਮਾਨ ਹੁਣ ਉਹਨਾਂ ਨੂੰ ਕੋਈ ਬਾਈ ਹੈਂਡ ਨੇ ਚਿੱਠੀ ਦਿੱਤੀ ਜਾਣੀ ਉਹ ਅਸੀਂ ਚਿੱਠੀ ਆਲਰੇਡੀ ਉਹਨਾਂ ਨੂੰ ਜਿਹੜਾ ਉਹਨਾਂ ਦਾ ਅਫੀਸ਼ੀਅਲ ਹੈਗਾ ਵੈਬਸਾਈਟ ਤੇ ਪਾ ਦਿੱਤੀ ਆ ਜੀ ਜੀ ਤੇ ਰੋਜ਼ ਬਾਕੀ ਵੀ ਉਹ ਮੀਡੀਆ ਦੇਖਦੇ ਆ ਜੀ ਤੇ ਸ਼ਾਇਦ ਕੱਲ ਨੂੰ ਗਵਰਨਰ ਸਾਹਿਬ ਦਾ ਪ੍ਰੋਗਰਾਮ ਆਉਣਾ ਹੋਵੇ ਜੀ ਤਾਂ ਉਹਨਾਂ ਨਾਲ ਜ਼ਰੂਰ ਡਿਸਕਸ ਕਰਾਂਗੇ ਵੀ ਉਹ ਚਿੱਠੀ ਭੇਜੀ ਸਾਡਾ ਜਵਾਬ ਦਿਓ ਭਾਈ ਜੀ ਇਹ ਤਾਂ ਨਹੀਂ ਜਵਾਬ ਦਿੰਦੇ ਤੇ ਫੇਰ ਕੀ ਫੇਰ ਦੇਖਾਂ ਫੇਰ ਕੋਈ ਨਾ ਪਹਿਲਾਂ ਆਪਾਂ ਦੇਖੀਏ ਤਾਂ ਸਹੀ ਨਾ ਕੀ ਕਰਦੇ ਆ ਅਕਸਰ ਮੁੱਖ ਮੰਤਰੀ ਆ ਤੇ ਇਹ ਵੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਕੰਸਟੀਚਿਊਸ਼ਨਲ ਇਲੈਕਟਡ ਬਾਡੀ ਆ ਜੇ ਨਹੀਂ ਦਿੰਦੇ ਫੇਰ ਦੇਖਾਂਗੇ ਫਾਰਦਰ ਕੀ ਆ ਆਦਰਵਾਈਜ਼ ਮੈਂ ਸਮਝਦਾ ਆ ਪੰਜਾਬ ਦੇ ਕਿਉਂਕਿ ਠੀਕ ਆ ਮੁੱਖ ਮੰਤਰੀ ਇੱਕ ਪਾਰਟੀ ਦਾ ਹੁੰਦਾ ਇੱਕ ਪਾਰਟੀ ਦਾ ਕਹਿਣ ਤੋਂ ਆਪੇ ਬਣਾਉਂਦੇ ਆ ਪਰ ਮੁੱਖ ਮੰਤਰੀ ਤਾਂ ਫੇਰ ਸਾਰੇ ਪੰਜਾਬ ਦਾ ਹੀ ਹੁੰਦਾ ਨਾ ਉਹ ਕੱਲੀ ਇੱਕ ਪਾਰਟੀ ਦਾ ਨਹੀਂ ਹੁੰਦਾ ਧੰਨਵਾਦ ਧੰਨਵਾਦ ਸਰਕਾਰ ਦਾ ਮਸਲਾ ਉਹਨਾਂ ਨਾਲ